ਜੋ ਮਤਲਬ ਇੱਕ ਨਿਹੱਥੇ ਲੋਕਾਂ ਨੂੰ ਇੱਕ ਗੋਲੀਆਂ ਨਾਲ ਉਹਨਾਂ ਨੂੰ ਮਾਰਿਆ ਗਿਆ ਹੈ, ਉਸ ਦੇ ਰੋਸ ਵਜੋਂ ਔਰ ਇਸ ਚੀਜ਼ ਦਾ ਅਸੀਂ ਰੋਸ ਜ਼ਾਹਰ ਕਰਾਂਗੇ ਤਾਂ ਕਿ ਜਿਹੜੇ ਵੀ ਉੱਥੇ ਜਿਨ੍ਹਾਂ ਨੇ ਕੀਤਾ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜਿਹੜੀਆਂ ਦੇਖੋ ਤੇ ਮਿਲਟਰੀ ਆ, ਉਹ ਵੀ ਫੇਲ ਹੋ ਚੁੱਕੀ ਆ, ਬੀਐਸਐਫ ਉਹ ਫੇਲ ਹੋ ਚੁੱਕੀ ਆ, ਸੀਆਰਪੀਐਫ ਉਹ ਫੇਲ ਹੋ ਚੁੱਕੀ ਆ। ਮੋਦੀ ਸਾਹਿਬ ਨੂੰ ਅਸੀਂ, ਅਮਿਤ ਸ਼ਾਹ ਨੂੰ ਪੁੱਛਣਾ ਚਾਹੁੰਦੇ ਆ ਵੀ ਜਿਹੜੀਆਂ ਤੇਰੀਆਂ ਏਜੰਸੀਆਂ ਨੇ, ਐਡੀ ਮਿਲਟਰੀ ਆ, ਐਡਾ ਤੇਰੇ ਕੋਲ ਦਾਰੋਮਦਾਰ ਆ, ਤੇ ਅੱਜ ਉਹ ਸਾਡੀ ਤੂੰ ਸੁਰੱਖਿਆ ਨਹੀਂ ਕਰ ਸਕਦਾ।
ਪਬਲਿਕ ਨੂੰ ਹਵਾਈ ਜਹਾਜ਼ ਦੀਆਂ ਟਿਕਟਾਂ ਵੀ ਨਹੀਂ ਮਿਲਦੀਆਂ ਸੀ ਇੱਥੋਂ ਲੋਕਾਂ ਨੂੰ, ਇੰਨਾ ਟੂਰਿਸਟ ਜਾ ਰਿਹਾ ਸੀ। ਅੱਜ ਦੇਖੋ ਤੁਸੀਂ, ਉੱਥੇ ਐਸੇ ਹਾਲਾਤ ਪੈਦਾ ਕਰਤੇ, ਹੁਣ ਕੌਣ ਜਾਊ ਉੱਥੇ? ਕਿਉਂਕਿ ਅੱਜ ਦਹਿਸ਼ਤ ਦਾ ਮਾਹੌਲ ਬਣਾਤਾ ਇਹਨਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ। ਇਹ ਦਹਿਸ਼ਤ ਆ ਜਿਹੜੀ, ਪਰ ਸਾਡਾ ਜਿਹੜਾ ਇੱਥੋਂ ਦੀ ਭਾਈਚਾਰਕ ਸਾਂਝ ਆ, ਉਹ ਅਸੀਂ ਤੋੜਨ ਨਹੀਂ ਦਿੰਦੇ।
ਅਸੀਂ ਵੀ ਉਹਨਾਂ ਦੇ ਪਰਿਵਾਰਾਂ ਦੇ ਅਸੀਂ ਨਾਲ ਖੜੇ ਆ, ਉਹਨਾਂ ਪਰਿਵਾਰਾਂ ਦੇ ਅਸੀਂ ਨਾਲ ਖੜੇ ਆ, ਉਹਨਾਂ ਦੇ ਦੁੱਖ ਦੇ ਨਾਲ ਅਸੀਂ ਮੋਢਾ ਲਾ ਕੇ ਖੜੇ ਆ।
ਮਾੜੀ ਗੱਲ ਹੋਈ ਆ ਜੀ ਪਹਿਲਗਾਮ ਦੇ ਵਿੱਚ ਅਠਾਈ ਲੋਕਾਂ ਨੂੰ, ਅ, ਬੇਗੁਨਾਹਾਂ ਨੂੰ ਕਤਲ ਕੀਤਾ ਗਿਆ। ਮੈਂ ਸਮਝਦਾ ਇਹ ਇਨਸਾਨੀਅਤ ਦਾ ਕਤਲ ਹੈ। ਅਸੀਂ ਜਿੱਥੇ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਇਹਦਾ ਇਹਦਾ ਢੁਕਵਾਂ ਕੋਈ ਇਹਦਾ ਇਸ ਗੱਲ ਦਾ ਜਵਾਬ ਦਿੱਤਾ ਜਾਵੇ, ਇਹ ਜਿਹੜੇ ਜਿਨ੍ਹਾਂ ਨੇ ਕੀਤਾ ਹੈ, ਉਹਨਾਂ ਨੂੰ ਸਜ਼ਾ ਮਿਲੇ।
ਸਰ, ਅੱਜ ਜਿਹੜਾ ਹੈਗਾ ਕਲੱਬ ਚੌਂਕ ਦੇ ਵਿੱਚੋਂ ਜੰਮੂ ਕਸ਼ਮੀਰ ਦੇ ਵਿੱਚ ਨਿਹੱਥੇ ਲੋਕਾਂ ਦੇ ਜਿਹੜਾ ਵਾਰ ਕੀਤਾ ਗਿਆ, ਸ਼ਰਧਾਂਜਲੀ ਦੇਣ ਵਾਸਤੇ ਅ, ਕੈਂਡਲ ਮਾਰਚ ਕੱਢਿਆ ਜਾ ਰਿਹਾ, ਉਹਦੇ ਵਿੱਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ?
ਬਹੁਤ ਮੰਦਭਾਗੀ ਤੇ ਮਾੜੀ ਗੱਲ ਹੋਈ ਆ ਜੀ ਪਹਿਲਗਾਮ ਦੇ ਵਿੱਚ ਅਠਾਈ ਲੋਕਾਂ ਨੂੰ, ਅ, ਬੇਗੁਨਾਹਾਂ ਨੂੰ ਕਤਲ ਕੀਤਾ ਗਿਆ। ਮੈਂ ਸਮਝਦਾ ਇਹ ਇਨਸਾਨੀਅਤ ਦਾ ਕਤਲ ਹੈ, ਇਹ ਮਨੁੱਖਤਾ ਦਾ ਕਤਲ ਹੈ ਔਰ ਹਰ ਜ਼ਿੰਮੇਦਾਰ ਸ਼ਹਿਰੀ ਨੂੰ ਆਪਸੀ ਪਾਰਟੀਬਾਜ਼ੀ ਤੋਂ ਉੱਠ ਕੇ, ਉੱਪਰ ਉੱਠ ਕੇ ਇਹਦੀ ਮਜ਼ੱਮਤ ਕਰਨੀ ਚਾਹੀਦੀ ਹੈ, ਇਹਦੀ ਨਿਖੇਧੀ ਕਰਨੀ ਚਾਹੀਦੀ ਹੈ। ਔਰ ਅਸੀਂ ਜਿੱਥੇ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਇਹਦਾ ਇਹਦਾ ਢੁਕਵਾਂ ਕੋਈ ਇਹਦਾ ਇਸ ਗੱਲ ਦਾ ਜਵਾਬ ਦਿੱਤਾ ਜਾਵੇ, ਇਹ ਜਿਹੜੇ ਜਿਨ੍ਹਾਂ ਨੇ ਕੀਤਾ ਹੈ, ਉਹਨਾਂ ਨੂੰ ਸਜ਼ਾ ਮਿਲੇ। ਇਹਦੇ ਨਾਲ ਹੀ ਮੈਂ ਲੋਕਾਂ ਨੂੰ, ਜਿਹੜੇ ਖਾਸ ਕਰਕੇ ਲੋਕਲ ਲੋਕ ਹੈ, ਇਹਨਾਂ ਇਹਨਾਂ ਦੇ ਨਾਲ ਆਪਣਾ ਬੜਾ ਪਿਆਰ ਹੈ, ਇਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਕੋਈ ਇਹੋ ਜਿਹੀ ਗੱਲ ਨਹੀਂ ਆਪਾਂ ਕਰਨੀ ਜਿਹਦੇ ਨਾਲ ਸ਼ਹਿਰ ਦਾ ਮਾਹੌਲ ਵਿਗੜੇ। ਆਪਸ ਦੇ ਵਿੱਚ ਪਿਆਰ, ਮੁਹੱਬਤ ਤੇ ਖਲੂਸ ਨਾਲ ਸ਼ਹਿਰ ਦੇ ਵਿੱਚ ਰਹਿਣਾ ਹੈ, ਤਾਂ ਜੋ ਜੋ ਉਸ ਸ਼ਹਿਰ ਦੀ ਪਹਿਲਾਂ ਤੋਂ ਹੀ ਰਵਾਇਤ ਹੈ।
ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਬੇਅੰਤ ਕਿੰਗਰ ਹੈ, ਸਾਬਕਾ ਮਿਊਨਿਸਪਲ ਕੌਂਸਲਰ ਹਾਂ।
ਅੱਜ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ ਕਲੱਬ ਚੌਂਕ ਦੇ ਵਿੱਚੋਂ, ਸ- ਸਮੂਹ ਜਿਹੜੇ ਹੈਗੇ ਨੇ ਅ, ਸਮਾਜਿਕ ਆਗੂ ਲਾ ਲਈਏ ਆਪਾਂ, ਸਰਬ ਧਰਮਾਂ ਦੇ ਲੋਕ ਇਕੱਠੇ ਹੋ ਕੇ ਸਮ- ਕੱਢ ਰਹੇ ਨੇ, ਅ, ਕੀ ਕਹਿਣਾ ਚਾਹੋਗੇ ਇਸ ਸੰਬੰਧ ਦੇ ਵਿੱਚ?
ਦੇਖੋ, Malerkotla ਅਸੀਂ ਸ਼ੁਰੂ ਤੋਂ ਹੀ ਕਹਿੰਦੇ ਕਿ ਗੁਲਦਸਤੇ ਦਾ ਸ਼ਹਿਰ ਹੈ।
ਅੱਜ ਜਿਹੜਾ ਇਹ ਇਕੱਠ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਜੋ ਪਹਿਲਗਾਮ ਦੇ ਵਿੱਚ ਇੱਕ ਬਹੁਤ ਦੁੱਖ ਭਰੀ ਘਟਨਾ ਹੋਈ ਹੈ, ਜੋ ਮਤਲਬ ਇੱਕ ਨਿਹੱਤੇ ਲੋਕਾਂ ਨੂੰ ਇੱਕ ਗੋਲੀਆਂ ਨਾਲ ਉਹਨਾਂ ਨੂੰ ਮਾਰਿਆ ਗਿਆ, ਉਸ ਦੇ ਰੋਸ਼ ਵਜੋਂ ਤੁਸੀਂ ਅੱਜ ਦੇਖ ਲਓ, ਖੁਦ ਦੇਖ ਲਓ, ਜੋ Malerkotla ਗੁਲਦਸਤੇ ਦਾ ਸ਼ਹਿਰ ਕਹਾਇਆ ਜਾਂਦਾ ਹੈ, ਅੱਜ ਤੁਹਾਡੇ ਸਾਹਮਣੇ ਸਬੂਤ ਹੈ। ਇਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਸ ਧਰਮਾਂ ਦੇ ਲੋਕ ਇੱਥੇ ਇਕੱਠੇ ਨੇ ਔਰ ਇਸ ਚੀਜ਼ ਦਾ ਅਸੀਂ ਰੋਸ਼ ਜ਼ਾਹਰ ਕਰਾਂਗੇ ਤਾਂ ਕਿ ਜਿਹੜੇ ਵੀ ਉੱਥੇ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਅੱਗੇ ਨੂੰ ਵੀ ਲੋਕਾਂ ਨੂੰ ਪਤਾ ਲੱਗੇ ਵੀ ਇਸ ਹਿੰਦੁਸਤਾਨ ਦਾ ਜਿਹੜਾ ਕਾਨੂੰਨ ਹੈ ਵੀ ਇੰਨਾ ਸਖਤ ਹੈ, ਤਾਂ ਕਿ ਲੋਕਾਂ ਨੂੰ ਜਿਹੜੀ ਨਿਹੱਤੇ ਲੋਕਾਂ ਨੂੰ ਮਾਰੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲ ਸਕੇ।
ਜਿਹੜੇ ਨਿਹੱਥੇ ਲੋਕਾਂ ਦੀ ਮੌਤ ਹੋਈ ਹੈ, ਜਿਨ੍ਹਾਂ ਤੇ ਹਮਲਾ ਹੋਇਆ, ਇਸ ਦਾ ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ?
ਇਸ ਦਾ ਜ਼ਿੰਮੇਵਾਰ ਤਾਂ ਤੁਹਾਡੇ ਸਾਹਮਣੇ ਜੋ ਉਗਰਵਾਦੀ ਇੱਥੇ ਹੈਗੇ, ਜੋ ਆਟੋਮੈਟਿਕਲੀ ਇੱਕ ਕਸ਼ਮੀਰ ਦਾ ਮੁੱਦਾ ਤੁਹਾਨੂੰ ਪਤਾ ਸ਼ੁਰੂ ਤੋਂ ਇੱਕ ਵਰਲਡ ਲੈਵਲ ਤੇ ਇੱਕ ਸੈਂਸਿਟਿਵ ਮੁੱਦਾ ਬਣਿਆ ਹੋਇਆ, ਜਿਸ ਨੂੰ ਦੇਖਦੇ ਹੋਏ ਉਹ ਚਾਹੁੰਦੇ ਨਹੀਂ ਵੀ ਹਿੰਦੁਸਤਾਨ ਦੇ ਵਿੱਚ ਸ਼ਾਂਤੀ ਹੋਵੇ। ਉਸ ਚੀਜ਼ ਨੂੰ ਨੱਥ ਪਾਉਣ ਲਈ ਅਸੀਂ ਭਾਰਤ ਸਰਕਾਰ ਨੂੰ ਕਹਾਂਗੇ ਉਸ ਇਹੋ ਜਿਹੇ ਜਿਹੜੇ ਖਰਾਬ ਕਰਦੇ ਨੇ, ਦੇਖੋ ਉੱਥੇ ਜਿਹੜੇ ਲੋਕ ਰੋਜ਼ਗਾਰ ਉਹਨਾਂ ਦਾ ਵੀ ਖਤਮ ਕਰ ਰਹੇ ਨੇ, ਇਹ ਨਹੀਂ ਵੀ ਕਿਸੇ ਹੋਰ ਦਾ, ਉਹਨਾਂ ਦਾ ਵੀ ਬਿਜ਼ਨਸ ਖਰਾਬ ਹੋ ਰਿਹਾ। ਇਸ ਇੱਥੋਂ ਜਿਹੜੇ ਜਾਂਦੇ ਨੇ ਹਿਲ ਸਟੇਸ਼ਨ ਤੇ, ਉੱਥੇ ਘੁੰਮਣ ਫਿਰਨ ਜਾਂਦੇ ਤੇ ਸਭ ਦਾ ਦੇਖੋ ਉੱਥੇ ਕੰਮ ਚੱਲਦਾ। ਉਸ ਚੀਜ਼ ਨੂੰ ਰੋਕਣ ਲਈ ਉਹਨਾਂ ਨੇ ਜਿਹੜਾ ਇਹ ਕੰਮ ਕੀਤਾ, ਅਸੀਂ ਸਰਕਾਰ ਨੂੰ, ਹਿੰਦੁਸਤਾਨ ਸਰਕਾਰ ਨੂੰ ਕਹਾਂਗੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਜਿਹੜੇ ਬਾਰਡਰ ਨੇ ਉਹ ਫੁੱਲ ਸਿਕਿਉਰਿਟੀ ਟਾਈਟ ਕੀਤੇ ਜਾਣ। ਆਖਰ ਕਿਤੇ ਤਾਂ ਢਿੱਲ ਹੋਈ ਹੋਈਗੀ ਨਾ ਜਿੱਥੋਂ ਉਹ ਆਏ ਨੇ। ਅਸੀਂ ਚਾਹੁੰਦੇ ਹਾਂ ਵੀ ਪੂਰੀ ਸਿਕਿਉਰਿਟੀ ਸਖਤ ਕੀਤੀ ਜਾਵੇ ਔਰ ਜਿਨ੍ਹਾਂ ਨੇ ਇਹ ਕੀਤਾ ਔਰ ਉਹਨਾਂ ਨੂੰ ਲੱਭ ਕੇ ਉਹਨਾਂ ਨੂੰ ਸਖਤ ਤੋਂ ਸਖਤ ਚੌਕ ਦੇ ਵਿੱਚ ਖੜਾ ਕੇ ਗੋਲੀਆਂ ਮਾਰੀਆਂ ਜਾਣ, ਅਸੀਂ ਇਹ ਕਹਾਂਗੇ।
ਕੀ ਕਹਿਣਾ ਚਾਹੋਗੇ ਜੀ ਤੁਸੀਂ? ਕੀ ਨਾਮ ਭਰਾ ਜੀ ਆਪਣਾ?
ਮੇਰਾ ਨਾਮ ਬਲਜਿੰਦਰ ਸਿੰਘ ਲਸੋਈ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਇਹ ਕੈਂਡਲ ਮਾਰਚ ਕੱਢਿਆ ਜਾ ਰਿਹਾ ਸਰ, ਜਿਹੜਾ ਆਪਣੇ ਪਬਲਿਕ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਰੋਸ ਪਾਇਆ ਜਾ ਰਿਹਾ, ਕੀ ਕਹੋਗੇ ਇਸ ਸੰਬੰਧ ਵਿੱਚ?
ਮੈਂ ਬਲਜਿੰਦਰ ਸਿੰਘ ਲਸੋਈ ਅਬਜ਼ਰਵਰ ਹਾਂ ਅਕਾਲੀ ਦਲ ਵਾਰਸ ਪੰਜਾਬ ਦਾ। ਸਾਡੀ ਪੂਰੀ ਟੀਮ ਆਈ ਹੈ ਅਕਾਲੀ ਦਲ ਵਾਰਸ ਪੰਜਾਬ ਦੀ। ਜਿਹੜੀ ਬਹੁਤ ਨਿੰਦਣਯੋਗ ਕਾਰਵਾਈ ਹੈ, ਮਨੁੱਖਤਾ ਦਾ ਘਾਣ ਹੈ, ਇਨਸਾਨੀਅਤ ਦੇ ਹੱਕ ਦੇ ਵਿੱਚ ਅਸੀਂ ਵੀ ਕਿਸੇ ਵੀ ਕੋਈ ਵੀ ਬੰਦਾ ਨਜਾਇਜ਼ ਜਿਹੜਾ ਮਾਰਿਆ ਜਾਂਦਾ, ਚਾਹੇ ਉਹ ਕਿਸੇ ਵੀ ਧਰਮ ਦਾ, ਜਿਹੜਾ ਧਾਰਮਿਕ ਇਹ ਸਿਸਟਮ ਨੂੰ ਅੰਜਾਮ ਦਿੱਤਾ ਜਾਂਦਾ ਨਾ ਧਾਰਮਿਕ ਤੌਰ ਤੇ ਵੀ ਇਹ ਹਿੰਦੂ, ਮੁਸਲਮ, ਸਿੱਖ, ਈਸਾਈਆਂ ਦਾ। ਅਸੀਂ ਦੇਖੋ ਹੁਣ ਤੁਸੀਂ ਜਿਵੇਂ ਤੁਹਾਨੂੰ ਕਿੰਗਰ ਸਾਹਿਬ ਨੇ ਦੱਸਿਆ ਵੀ ਅਸੀਂ ਸਾਰੇ ਮੁਸਲਮਾਨ, ਸਿੱਖ, ਹਿੰਦੂ ਭਰਾ ਭਰਾ ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਅਸੀਂ ਭਰਾ ਭਰਾ ਰਹਿੰਦੇ ਹਾਂ, ਵਧੀਆ ਤਰੀਕੇ ਨਾਲ ਰਹਿੰਦੇ ਹਾਂ। ਪਰ ਜੇ ਅਸੀਂ ਇਹਨੂੰ ਡੀਪਲੀ ਸੋਚੀਏ ਨਾ, ਪਾਰਦਰਸ਼ੀ ਸੋਚ ਨਾਲ ਸੋਚੀਏ, ਤਾਂ ਇੰਡੀਆ ਦੀ ਜਿਹੜੀ ਸਰਕਾਰ ਆ ਭਾਰਤ ਦੀ, ਉਹ ਅੱਜ ਬਿਲਕੁਲ ਫੇਲ ਹੋ ਚੁੱਕੀ ਆ। ਜਿਹੜੀਆਂ ਦੇਖੋ ਤੇ ਮਿਲਟਰੀ ਆ ਉਹ ਵੀ ਫੇਲ ਹੋ ਚੁੱਕੀ ਆ, ਬੀ ਐਸ ਐਫ ਉਹ ਫੇਲ ਹੋ ਚੁੱਕੀ ਆ, ਸੀ ਆਰ ਪੀ ਐਫ ਉਹ ਫੇਲ ਹੋ ਚੁੱਕੀ ਆ। ਇੰਡੀਆ ਦੀਆਂ ਕਿੰਨੀਆਂ ਏਜੰਸੀਆਂ ਨੇ ਉਹ ਸਾਰੀਆਂ ਫੇਲ ਹੋ ਚੁੱਕੀਆਂ ਨੇ। ਜਿਹੜੀਆਂ ਸਾਡੇ ਭੈਣਾਂ ਭਰਾਵਾਂ ਦੇ ਉੱਥੇ ਟੂਰ ਤੇ ਗਿਆਂ ਦੇ ਮਤਲਬ ਬੰਬ ਧਮਾਕਿਆਂ ਦੇ ਨਾਲ ਬੰਦੇ ਮਾਰਤੇ, ਤੇ ਇਹ ਇਹਨਾਂ ਦੀ ਏਜੰਸੀਆਂ ਤੇ ਫੌਜ ਕਿੱਥੇ ਗਈ ਆ? ਮੋਦੀ ਸਾਹਿਬ ਨੂੰ ਅਸੀਂ ਅਮਿਤ ਸ਼ਾਹ ਨੂੰ ਪੁੱਛਣਾ ਚਾਹੁੰਦੇ ਆ ਵੀ ਜਿਹੜੀਆਂ ਤੇਰੀਆਂ ਏਜੰਸੀਆਂ ਨੇ, ਐਡੀ ਮਿਲਟਰੀ ਆ, ਐਡਾ ਤੇਰੇ ਕੋਲ ਦਾਰੋਮਦਾਰ ਆ, ਤੇ ਅੱਜ ਉਹ ਸਾਡੀ ਤੂੰ ਸੁਰੱਖਿਆ ਨਹੀਂ ਕਰ ਸਕਦਾ। ਸਾਡੀ ਜਿਹੜੀ ਸੁਰੱਖਿਆ ਉਹ ਬਿਲਕੁਲ ਇੰਡੀਆ ਸਰਕਾਰ ਸੁਰੱਖਿਆ ਦੀ ਪਾਬੰਦ ਹੈ ਤੇ ਬਹੁਤ ਵੱਡਾ ਦਾਅਵਾ ਕਰ ਰਹੀ ਆ। ਛਪੰਜਾ ਇੰਚ ਦਾ ਛਾਤੀ ਵਾਲਾ ਮੋਦੀ ਅੱਜ ਸਾਡੀ ਹਿੰਦੂਆਂ ਨੂੰ ਉੱਥੇ ਦਾ ਕਤਲੇਆਮ ਹੋ ਗਿਆ ਹਿੰਦੂਆਂ ਦਾ, ਇਹਦਾ ਜ਼ਿੰਮੇਵਾਰ ਅਸੀਂ ਤਾਂ ਕਹਿੰਦੇ ਸਾਡੀ ਜਿਹੜੀ ਇੰਡੀਆ ਸਰਕਾਰ ਹੈ ਉਹ ਇਹ ਸਾਰਾ ਸਿਸਟਮ ਉਹਦਾ ਫੇਲ ਹੋ ਚੁੱਕਿਆ, ਉਹ ਜ਼ਿੰਮੇਵਾਰ ਆ। ਜੇ ਜਿਨ੍ਹਾਂ ਨੇ ਵੀ ਇਹ ਕਤਲੇਆਮ ਕਰਿਆ, ਚਾਹੇ ਉਹ ਕੋਈ ਵੀ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਣੀ ਚਾਹੀਦੀ ਆ। ਔਰ ਦੂਜੇ ਨੰਬਰ ਤੇ ਇਹਦੀ ਇੰਡੀਆ ਸਰਕਾਰ ਆ ਜਿਹੜੀ, ਇਹਨੂੰ ਕੌਮਾਂਤਰੀ ਪੱਧਰ ਤੇ ਇਹਦੀ ਜਾਂਚ ਹੋਣੀ ਚਾਹੀਦੀ ਆ। ਤੇ ਇਹ ਤੋਂ ਪਹਿਲਾਂ ਦੋ ਹਜ਼ਾਰ ਚਾਰ ਵਿੱਚ ਇਹਦਾ ਚਿੱਠੀ ਸਿੰਘਪੁਰਾ ਦੇ ਵਿੱਚ ਸਿੱਖ ਮਾਰੇ ਗਏ ਨੇ, ਜਿਸ ਤਰ੍ਹਾਂ ਹਿੰਦੂ ਮਾਰੇ ਗਏ ਨੇ ਉਰੇ, ਉਸ ਤਰ੍ਹਾਂ ਸਿੱਖ ਵੀ ਮਾਰੇ ਗਏ ਤੇ ਦੋ ਹਜ਼ਾਰ ਚਾਰ ਦੇ ਵਿੱਚ ਅਸੀਂ ਉਸ ਟਾਈਮ ਦੀ ਅਬਦੁਲ ਕਲਾਮ ਸਾਡੇ ਰਾਸ਼ਟਰਪਤੀ ਸੀਗੇ, ਉਹਨਾਂ ਨੂੰ ਬੜੀਆਂ ਅਸੀਂ ਬੇਨਤੀਆਂ ਕੀਤੀਆਂ ਨੇ ਵੀ ਉਸ ਟਾਈਮ ਇੱਕ ਤੁਹਾਨੂੰ ਟੈਕਨੀਕਲ ਗੱਲ ਦੱਸਦਾ ਜਿੱਥੋਂ ਸ਼ੱਕ ਪੈਦਾ ਹੁੰਦੀ ਆ। ਉਸ ਟਾਈਮ ਬਿਲ ਕਲਿੰਟਨ ਇੰਡੀਆ ਦੇ ਦੌਰੇ ਤੇ ਆਏ ਹੋਏ ਸੀਗੇ। ਅਸੀਂ ਉਸ ਟਾਈਮ ਵੀ ਕਿਹਾ ਵੀ ਜਿਹੜੇ ਸਿੱਖ ਮਾਰੇ ਗਏ ਨੇ ਇੰਡੀਆ ਦੇ ਦੌਰੇ ਤੇ ਰਾਸ਼ਟਰਪਤੀ ਆ ਅਮਰੀਕਾ ਦਾ, ਵੀ ਇਹਨੂੰ ਕੌਮਾਂਤਰੀ ਪੱਧਰ ਤੇ ਜਾਂਚ ਹੋਵੇ। ਪਰ ਉਹਦੀ ਇੰਡੀਆ ਗਵਰਨਮੈਂਟ ਨੇ, ਅਬਦੁਲ ਕਲਾਮ ਨੇ, ਰਾਸ਼ਟਰਪਤੀ ਸਾਹਿਬ ਸੀਗੇ ਸਾਡੇ, ਉਹਨਾਂ ਨੇ ਕੋਈ ਜਾਂਚ ਦੀ ਕੋਈ ਕਾਰਵਾਈ ਨਹੀਂ ਕੀਤੀ। ਅੱਜ ਦੋ ਹਜ਼ਾਰ ਚਾਰ ਤੋਂ ਵੀਹ ਸਾਲ ਹੋ ਗਏ, ਇੱਕੀ ਇੱਕੀਵਾਂ ਸਾਲ ਚੱਲ ਪਿਆ।
ਤੁਹਾਡੀ ਗੱਲ ਵਿਚਾਲੇ ਟੋਕੂੰਗਾ, ਇਹ ਦੇਖਣ ਦੇ ਵਿੱਚ ਹੈ ਵੀ ਜਿੰਨਾ ਕੁ ਚਿਰ ਆਗੂ ਜਥੇਬੰਦੀਆਂ ਦੇ ਜਾਂ ਪਬਲਿਕ ਰੌਲਾ ਪਾਉਂਦੀ ਆ, ਕੈਂਡਲ ਮਾਰਚ ਕੱਢਦੀ ਆ, ਧਰਨੇ ਲਾਉਂਦੀ ਆ, ਓਨਾ ਕੁ ਚਿਰ ਹੀ ਸਰਕਾਰਾਂ ਦੇ ਜਿਹੜੀ ਜਾਗਦੇ ਰਹਿੰਦੇ, ਤੋਂ ਬਾਅਦ ਚ ਮੈਨੂੰ ਲੱਗਦਾ ਫੇਰ ਸੌਂ ਜਾਂਦੇ ਨੇ, ਫੇਰ ਮੁੜ ਕੇ ਭੁੱਲ ਭੱਲ ਜਾਂਦੇ ਨੇ ਇਹ ਚੀਜ਼ਾਂ ਨੂੰ।
ਅੱਜ ਨਹੀਂ ਜੀ, ਇਹ ਫਿਰ ਸੌਂਦੇ ਨਹੀਂ ਹੈਗੇ। ਅਸੀਂ ਜਿਹੜੇ ਭਾਈਚਾਰ ਸਾਡੀ ਸਾਂਝ ਜਿਹੜੀ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ, ਸਾਡੀ ਸਾਂਝ ਤਾਂ ਖਰਾਬ ਨਹੀਂ ਹੋ ਰਹੀ। ਅੱਜ ਜਿਹੜਾ ਅੱਜ ਵੀ ਅਸੀਂ ਕਹਿ ਰਹੇ ਹਾਂ, ਉਹਨੂੰ ਤਾਂ ਇੱਕੀ ਸਾਲ ਹੋ ਗਏ, ਅੱਜ ਵੀ ਹਿੰਦੂ ਭਾਈਚਾਰਾ ਸਾਡਾ ਮਾਰਿਆ ਗਿਆ ਯਾਰ, ਉੱਥੇ ਸਿੱਧਾ ਉਹ ਕਤਲੇਆਮ ਕਰਤਾ। ਕੋਈ ਵਿਚਾਰਾ ਮਹੀਨਾ ਹੋ ਗਿਆ ਵਿਆਹ ਨੂੰ, ਕੋਈ ਕਿਵੇਂ ਕੋਈ ਇੰਜੋਇਮੈਂਟ ਕਰਨ ਜਾ ਰਹੇ ਸੀਗੇ। ਤੇ ਅੱਜ ਅਸੀਂ ਅੱਜ ਵੀ ਸਰਕਾਰ ਨੂੰ ਕਹਿੰਦੇ ਸਾਰੇ ਹਿੰਦੂ ਭਾਈਚਾਰਾ ਇੱਕ ਇੱਕ ਲਾਮਬੰਦ ਹੋ ਜਵੇ, ਸਰਕਾਰ ਨੂੰ ਸਪਸ਼ਟ ਤੌਰ ਤੇ ਸਾਡਾ ਸਾਡਾ ਕਹੇ। ਅਸੀਂ ਵੀ ਕਹਿੰਦੇ ਆ ਵੀ ਭਾਰਤ ਸਰਕਾਰ ਇਸ ਦੀ ਕੌਮਾਂਤਰੀ ਪੱਧਰ ਤੇ ਜਾਂਚ ਹੋਵੇ। ਜਿਹੜੀ ਸਾਡੀ ਰਾਸ਼ਟਰਪਤੀ ਜੀ ਆ ਹੁਣ ਵੀ ਮੁਰਮਰੂ, ਦ੍ਰੋਪਦੀ ਮੁਰਮਰੂ ਆ ਜਿਹੜੀ, ਅਸੀਂ ਉਸ ਰਾਸ਼ਟਰਪਤੀ ਨੂੰ ਵੀ ਕਹਿੰਦੇ ਆ ਵੀ ਇਸ ਹਿੰਦੂ ਜਿਹੜੇ ਮਾਰੇ ਨੇ ਇਹਨਾਂ ਦੀ ਕੌਮਾਂਤਰੀ, ਜੇ ਤੁਸੀਂ ਸਿਰ ਦੋ ਤਾਂ ਕੌਮਾਂਤਰੀ ਪੱਧਰ ਤੇ ਇਹਦੀ ਜਾਂਚ ਹੋਣੀ ਚਾਹੀਦੀ ਆ, ਪਤਾ ਲੱਗੇ ਉਹ ਅੱਤਵਾਦੀ ਨੇ, ਉਹ ਇਹਨਾਂ ਨੇ ਕਤਲੇਆਮ ਕਿਉਂ ਕੀਤਾ ਗਿਆ। ਜੇ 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 ਉਹਦੀ ਏਜੰਸੀਆਂ ਜਾਂਚ ਨਹੀਂ ਕਰਵਾਉਂਦੀਆਂ ਫਿਰ ਸ਼ੱਕ ਦਾ ਘੇਰਾ। ਦੇਖੋ ਨਾ ਇੱਕੀ ਸਾਲ ਚਿੱਠੀ ਸਿੰਘਪੁਰਾ ਦਾ ਹੋਇਆ ਤੇ ਨਾ ਸਿੰਘ ਚਿੱਠੀ ਸਿੰਘਪੁਰਾ ਦਾ ਹੋਇਆ ਤੇ ਨਾ ਇਹ ਇਹਦੀ ਜਾਂਚ ਹੋਣੀ ਚਾਹੀਦੀ ਹੈ।
ਕੀ ਕਹਿਣਾ ਚਾਹੋ, ਕੀ ਨਾਮ ਭਰਾ ਜੀ ਆਪਣਾ?
ਕੈਂਡਲ ਮਾਰਚ ਸ਼ੁਰੂ ਕਰਨਾ ਹੈ।
ਮੈਂ ਦੇਖੋ, ਜਿਹੜਾ ਅੱਜ ਦਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ Malerkotla ਸਿਟੀ ਦੇ ਵਿੱਚ, ਇਹ ਸਾਡੀ ਜਿਹੜੀ ਭਾਈਚਾਰਕ ਸਾਂਝ ਆ, ਉਹਨੂੰ ਅੱਜ ਅਸੀਂ ਦਿਖਾ ਰਹੇ ਹਾਂ ਵੀ ਵਾਕਈ ਸਾਡਾ ਹਿੰਦੂ, ਸਿੱਖ, ਮੁਸਲਮ ਏਕਤਾ ਇਕੱਠੇ ਨੇ।
ਨਿਵੇਦਨ ਸਾਰਿਆਂ ਨੂੰ ਕਿ ਸਾਡੇ ਵੀਰ ਸਾਡੇ ਦਰਮਿਆਨ ਪਹੁੰਚਣ ਵਾਲੇ ਨੇ, ਇਸ ਲਈ ਦਸ ਤੋਂ ਪੰਦਰਾਂ ਮਿੰਟ ਦਾ ਕਿਰਪਾ ਕਰਕੇ ਸਮਾਂ ਦਿੱਤਾ ਜਾਵੇ। ਧੰਨਵਾਦ।
ਪਰ ਜਿਹੜਾ ਇਹ ਪਹਿਲਗਾਮ ਦੇ ਵਿੱਚ ਹੋਇਆ, ਉਹ ਬਹੁਤ ਮੰਦਭਾਗੀ ਘਟਨਾ ਹੋਈ ਆ, ਚਾਹੇ ਉਹ ਸਾਡੇ ਹਿੰਦੂ ਵੀਰ ਨੇ, ਚਾਹੇ ਕੋਈ ਹੋਰ ਕਮਿਊਨਿਟੀ ਨੂੰ ਬਿਲੋਂਗ ਕਰਦਾ।
ਅੱਜ ਦਾ ਕੈਂਡਲ ਮਾਰਚ
ਪਰ ਜਿਹੜੀ ਇਹ ਕਿਸੇ ਤੇ ਵੀ ਕਿਸੇ ਤੇ ਵੀ ਇਸ ਤਰ੍ਹਾਂ ਦੀ ਤਸ਼ੱਦਦ ਹੋਣਾ ਜਾਂ ਬੰਦੇ ਨੂੰ ਮਾਰ ਦੇਣਾ, ਸਰੇਆਮ ਮਾਰ ਦੇਣਾ, ਅੱਤਵਾਦੀਆਂ ਨੇ ਮਾਰ ਦੇਣਾ, ਉਹ
ਜੋ ਕਿ ਸਮਰਪਿਤ ਹੈ ਪਹਿਲਗਾਮ ਦੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ, ਸਾਡੇ ਸ਼ਹਿਰ ਦੇ ਸਾਰੇ ਵਰਗਾਂ ਦੇ, ਸਾਰੇ ਧਰਮਾਂ ਦੇ ਲੋਕ ਅੱਜ ਇਸ ਕੈਂਡਲ ਮਾਰਚ ਦੇ ਵਿੱਚ ਸ਼ਾਮਿਲ ਹੋਏ ਨੇ।
ਉਹ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ।
ਅੱਜ ਦਾ ਕੈਂਡਲ ਮਾਰਚ ਕਿਸੇ ਸੰਗਠਨ, ਕਿਸੇ ਪਾਰਟੀ, ਕਿਸੇ ਸੰਸਥਾ ਦੇ ਵੱਲੋਂ ਨਹੀਂ ਹੈ, ਬਲਕਿ ਸਮੂਹ ਨਗਰ ਨਿਵਾਸੀਆਂ ਦੇ ਵੱਲੋਂ, Malerkotla ਸ਼ਹਿਰ ਦੇ ਨਿਵਾਸੀਆਂ ਦੇ ਵੱਲੋਂ ਇਹ ਕੈਂਡਲ ਮਾਰਚ ਅੱਜ ਦਾ।
ਅਸੀਂ ਕੈਂਡਲ ਮਾਰਚ ਅੱਜ ਕੱਢ ਰਹੇ ਹਾਂ ਉਹਨਾਂ ਪਰ ਸ਼ਰਧਾਂਜਲੀ ਦੇਣ ਲਈ ਜਿਨ੍ਹਾਂ ਦੇ ਪਰਿਵਾਰ, ਅਸਲ ਦੁੱਖ ਤਾਂ ਉੱਥੇ ਆ ਵੀ ਜਿਹੜੇ ਪਰਿਵਾਰਾਂ ਦੇ ਅੱਜ ਜੀ ਚਲੇ ਗਏ। ਪਹਿਲਗਾਮ ਇੰਡੀਆ ਦਾ ਜਿਹੜਾ ਇੱਕ ਪਾਰਟ ਸੀਗਾ, ਉਹ ਜਦੋਂ ਦੀ ਤਿੰਨ ਸੌ ਸੱਤਰ ਧਾਰਾ ਹਟਾਈ ਆ, ਇੰਡੀਆ ਦੇ ਲੋਕ ਇੰਨੇ ਜ਼ਿਆਦਾ ਟੂਰਿਸਟ ਜਾ ਰਹੇ ਸੀਗੇ। ਮੈਂ ਖੁਦ ਟੂਰਿਸਟ ਗਿਆ, ਪਹਿਲਗਾਮ ਜਾ ਕੇ ਆਇਆ। ਇੰਨਾ ਜ਼ਿਆਦਾ ਮਤਲਬ ਵਧੀਆ ਉੱਥੇ ਇੰਨੀ ਡਿਵੈਲਪਮੈਂਟ ਹੋ ਗਈ ਸੀ, ਪਬਲਿਕ ਨੂੰ ਹਵਾਈ ਜਹਾਜ਼ ਦੀਆਂ ਟਿਕਟਾਂ ਵੀ ਨਹੀਂ ਮਿਲਦੀਆਂ ਸੀ ਇੱਥੋਂ ਲੋਕਾਂ ਨੂੰ, ਇੰਨਾ ਟੂਰਿਸਟ ਜਾ ਰਿਹਾ ਸੀ। ਅੱਜ ਦੇਖੋ ਤੁਸੀਂ ਉੱਥੇ ਐਸੇ ਹਾਲਾਤ ਪੈਦਾ ਕਰਤੇ, ਹੁਣ ਕੌਣ ਜਾਊ ਉੱਥੇ? ਉਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਕਿੰਨੀ ਡਿਵੈਲਪਮੈਂਟ ਜੰਮੂ ਕਸ਼ਮੀਰ ਦੇ ਉੱਥੇ ਹੋਣੀ ਸੀ, ਅੱਜ ਉਹ ਰੁਕ ਗਈ। ਤੇ ਜਿਹੜਾ ਇਹਨਾਂ ਨੇ ਕੰਮ ਇਹ ਕੀਤਾ, ਉਹਦੀ ਸਜ਼ਾ ਮੈਂ ਕਹਿੰਦਾ ਬਿਲਕੁਲ ਚੁਣ ਚੁਣ ਕੇ, ਜਿਵੇਂ ਦੱਸਿਆ, ਬਿਲਕੁਲ ਉਹਨਾਂ ਨੂੰ ਮਾਰਨਾ ਚਾਹੀਦਾ, ਕਿਉਂਕਿ ਅੱਜ ਦਹਿਸ਼ਤ ਦਾ ਮਾਹੌਲ ਬਣਾਤਾ ਇਹਨਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ। ਇਹ ਦਹਿਸ਼ਤ ਆ ਜਿਹੜੀ, ਪਰ ਸਾਡਾ ਜਿਹੜਾ ਇੱਥੋਂ ਦੀ ਭਾਈਚਾਰਕ ਸਾਂਝ ਆ, ਉਹ ਅਸੀਂ ਤੋੜਨ ਨਹੀਂ ਦਿੰਦੇ, ਨਾ ਅਸੀਂ ਤੋੜੀਏ ਕਦੇ।
ਕੀ ਲੱਗਦਾ ਜਿਵੇਂ ਉਹਨਾਂ ਦੇ ਚਿੱਤਰ ਜਿਹੜੇ ਹੈਗੇ ਨੇ ਉਹਨਾਂ ਆਤੰਕਵਾਦੀਆਂ ਦੇ ਪੁਲਿਸ ਨੇ ਜਿਹੜੇ ਹੈਗੇ ਨੇ ਉਹ ਕੀਤੇ ਨੇ, ਵਾਇਰਲ ਕੀਤੇ ਨੇ, ਕੀ ਲੱਗਦਾ ਹੈਗਾ ਸਰਕਾਰਾਂ ਦੀ ਵੀ ਉਹਨਾਂ ਨੂੰ ਫੜ ਲੈਣਗੇ ਛੇਤੀ?
ਜਦੋਂ ਬਿਲਕੁਲ ਫੜਨਗੇ ਜੀ, ਪੂਰਾ ਸੈਂਟਰ ਸਰਕਾਰ ਦਾ, ਪੂਰਾ ਗ੍ਰਹਿ ਮੰਤਰਾਲੇ ਦਾ ਪੂਰਾ ਜ਼ੋਰ ਲਾਇਆ ਹੋਇਆ, ਉਹ ਫੜਨੇ ਹੀ ਫੜਨੇ ਨੇ। ਉਹ ਫੜ ਕੇ ਉਹਨਾਂ ਨੂੰ ਅੰਦਰ ਵੀ ਦੇਣਗੇ, ਮਾਰਨਗੇ, ਪਰ ਉਹ ਉਹ ਬਾਅਦ ਦੇ ਵਿੱਚ ਗੱਲ ਆ। ਪਰ ਜਿਹੜੇ ਪ੍ਰੈਜ਼ੈਂਟ ਅੱਜ ਸਾਡੇ ਪਰਿਵਾਰ ਚਲੇ ਗਏ, ਉਹਨਾਂ ਦੀ ਸਾਨੂੰ ਜ਼ਿਆਦਾ ਦੁੱਖ ਦੀ ਘਟਨਾ ਹੋਈ ਆ। ਉਹ ਬਾਅਦ ਚ ਉਹਨਾਂ ਨੂੰ ਸਜ਼ਾ ਤਾਂ ਮਿਲਣੀ ਮਿਲਣੀ ਆ, ਉਹ ਸਜ਼ਾ।
ਕੀ ਨਾਮ ਸਰ ਆਪਣਾ ਜੀ?
ਆ ਮੇਰਾ ਨਾਮ ਅਚਿੰਤ ਗੋਇਲ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਕੈਂਡਲ ਮਾਰਚ ਕੱਢਿਆ ਜਾ ਰਿਹਾ?
ਆ ਜਿਹੜਾ ਅੱਜ ਅਸੀਂ ਕੈਂਡਲ ਮਾਰਚ ਕਰ ਰਹੇ ਹਾਂ, ਪਹਿਲਾਂ ਇਹ ਇੱਕ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ ਜਿਹੜੇ ਛੱਬੀ ਮਾਸੂਮ ਲਾਈਕ ਨਿਹੱਥੇ ਲੋਕ ਜਿਹੜੇ ਮਾਰੇ ਗਏ, ਜੋ ਕਿ ਇੱਕ ਆਪਦਾ ਇੰਜੋਏ ਕਰਨ ਗਏ ਸੀ, ਉੱਥੇ ਘੁੰਮਣ ਫਿਰਨ ਗਏ ਸੀ। ਉਹਨਾਂ ਨੂੰ ਨਹੀਂ ਪਤਾ ਸੀ ਕਿ ਸਾਡੀਆਂ ਲਾਸ਼ਾਂ ਸਾਡੇ ਵਾਪਸ ਆਉਣਗੀਆਂ। ਸੋ ਦੇਖੋ, ਕਿਤੇ ਨਾ ਕਿਤੇ ਬਾਈ ਜੀ ਹੋਰਾਂ ਨੇ ਵੀ ਕਿਹਾ ਕਮੀ ਤਾਂ ਰਹੀ ਹੈ, ਲੇਕਿਨ ਬਟ ਅੱਜ ਜਿਹੜਾ ਮੇਨ ਹੈ ਉਹ ਇੱਕ ਸ਼ਰਧਾਂਜਲੀ ਦੇਣ ਦਾ ਟਾਈਮ ਹੈ, ਕਿਉਂਕਿ ਜਿਨ੍ਹਾਂ ਦਾ ਪਰਿਵਾਰ ਦਾ ਕੋਈ ਮੈਂਬਰ ਜਾਂਦਾ ਉਹ ਦੁੱਖ ਉਹੀ ਸਮਝ ਸਕਦੇ ਆ। ਪਰ ਅਸੀਂ ਵੀ ਉਹਨਾਂ ਦੇ ਪਰਿਵਾਰਾਂ ਦੇ ਅਸੀਂ ਨਾਲ ਖੜੇ ਆ, ਉਹਨਾਂ ਪਰਿਵਾਰਾਂ ਦੇ ਅਸੀਂ ਨਾਲ ਖੜੇ ਆ, ਉਹਨਾਂ ਦੇ ਦੁੱਖ ਦੇ ਨਾਲ ਅਸੀਂ ਮੋਢਾ ਲਾ ਕੇ ਖੜੇ ਆ। ਸੋ ਸਰਕਾਰਾਂ ਨੂੰ ਇਹ ਅਪੀਲ ਹੈ ਕਿ ਥੋੜਾ ਜਿਹਾ ਉੱਥੇ ਜਿਹੜੀ ਸਿਕਿਉਰਿਟੀ ਉਹ ਟਾਈਟ ਕੀਤੀ ਜਾਵੇ, ਕਿਉਂਕਿ ਜਿਹੜਾ ਵੀ ਕੰਮ ਚੱਲਦਾ ਕਿਤੇ ਨਾ ਕਿਤੇ ਹੱਦਾਂ ਤੋਂ ਹੀ ਚੱਲਦਾ।
ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ। ਮੈਂ ਕਿਹਾ ਇੱਧਰ ਨਾਲ ਹੀ ਬੋਲ ਫੋਨ ਆ।
ਸੋ ਕਿਤੇ ਨਾ ਕਿਤੇ ਸਿਕਿਉਰਿਟੀ ਟਾਈਟ ਕਰਨ ਦੀ ਲੋੜ ਹੈ।
ਚਲੋ।
ਤੇ ਮੈਂ ਉਹਨਾਂ ਸਾਰੇ ਜਿਹੜੇ ਛੱਬੀ ਪਰਿਵਾਰ ਦੇ ਮੈਂਬਰ ਜਿਹੜੇ ਉਹਨਾਂ ਦੇ ਵਿੱਚ ਨਹੀਂ ਰਹੇ, ਉਹਨਾਂ ਨੂੰ ਮੈਂ ਦਿਲ ਤੋਂ ਸ਼ਰਧਾਂਜਲੀ ਭੇਟ ਕਰਦਾ।